ਹਾਂਜੀ, ਜੋ ਪਿਛਲੇ ਦਿਨੀਂ ਗੁਰਮੀਤ ਸਿੰਘ ਮੇਟ ਦੇ ਵੀ ਆਈਡੀ ਬੰਦ ਕਰ ਦਿੱਤੀ ਗਈ ਸੀ, ਉਸ ਦੇ ਮਾਮਲੇ 'ਚ ਵੀ ਅੱਜ MLA ਸਾਹਿਬ ਦੇ ਦਫ਼ਤਰ ਦਿਹਾਤੀ ਮਜ਼ਦੂਰ ਯੂਨੀਅਨ ਪਹੁੰਚਿਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀ ਕੀ ਗੱਲਬਾਤ ਹੋਈ ਅੰਦਰ। ਅੱਛਾ। ਹਾਂਜੀ, ਆਪਾਂ MLA ਦੇ ਆਫਿਸ ਆਏ ਹਾਂ ਅੱਜ ਤੇ ਉਹਨਾਂ ਨੇ ਕੀ ਗੱਲਬਾਤ ਕੀਤੀ ਹੈ ਇਸ ਬਾਰੇ?
ਸਾਥੀਓ, ਅੱਜ ਅਸੀਂ ਸਮੁੱਚੇ punjab ਅੰਦਰ ਦਿਹਾਤੀ ਮਜ਼ਦੂਰ ਸਭਾ ਵੱਲੋਂ ਫੈਸਲਾ ਕੀਤਾ ਹੈ, ਜਿਹੜੀਆਂ ਮਜ਼ਦੂਰਾਂ ਦੀਆਂ ਭਖਦੀਆਂ ਮੰਗਾਂ ਹੈ, ਉਹਨਾਂ ਦੇ ਸਬੰਧ 'ਚ ਸਾਰੇ ਹੀ punjab ਦੇ MLA ਨੂੰ ਮੰਗ ਪੱਤਰ ਦਿੱਤੇ ਆ। ਅੱਜ ਉਸ ਦੀ ਕੜੀ ਵਜੋਂ ਜੈਤੋ ਦੇ MLA ਅਮੋਲਕ ਸਿੰਘ ਜੀ ਨੂੰ, ਉਹ ਆਪ ਹਾਜ਼ਰ ਨਹੀਂ ਸਨ, ਉਹਨਾਂ ਦੀ ਧਰਮ ਪਤਨੀ ਹਾਜ਼ਰ ਸੀ, ਉਹਨਾਂ ਨੂੰ ਮੰਗ ਪੱਤਰ ਦੇ ਕੇ ਚੱਲੇ ਆ। ਉਸ ਮੰਗ ਪੱਤਰ ਦੇ ਅੰਦਰ ਮਨਰੇਗਾ ਸਕੀਮ ਦੇ ਅੰਦਰ ਅਸੀਂ ਮੰਗ ਕਰਦੇ ਹਾਂ ਜਿਹੜੀ ਦਿਹਾੜੀ ਘੱਟੋ ਘੱਟ 700 ਰੁਪਈਆ ਹੋਵੇ ਔਰ ਕੰਮ ਮਜ਼ਦੂਰਾਂ ਨੂੰ ਸਾਰਾ ਸਾਲ ਦਿੱਤਾ ਜਾਵੇ। ਔਰ ਇਹਦੇ 'ਚ ਜੋ ਸਿਆਸੀ ਦਖਲਅੰਦਾਜ਼ੀ ਹੈ ਜਾਂ ਘੜੰਮ ਚੌਧਰੀਆਂ ਦੀ ਜਿਹੜੀ ਦਖਲਅੰਦਾਜ਼ੀ ਆ, ਉਹ ਬੰਦ ਕੀਤੀ ਜਾਵੇ। ਇਹਦੇ 'ਚ ਹੁੰਦਾ ਭ੍ਰਿਸ਼ਟਾਚਾਰ, ਉਹਨੂੰ ਨੱਥ ਪਾਈ ਜਾਏ। ਇਹਦੇ ਨਾਲ ਹੀ ਸੀਗੀ ਅਗਲੀ ਗੱਲ ਬਈ ਜਿਹੜਾ ਰਾਸ਼ਨ ਡਿਪੂਆਂ ਤੇ 5 ਕਿਲੋ ਕਣਕ ਮਿਲਦੀ ਆ, ਕੋਈ ਸਮਾਂ ਸੀਗਾ ਅਕਾਲੀ ਦਲ ਦੀ ਸਰਕਾਰ ਤੋਂ ਪਹਿਲਾਂ ਇਹ 14 ਚੀਜ਼ਾਂ ਸਾਨੂੰ ਰਾਸ਼ਨ ਡਿਪੂਆਂ ਤੇ ਮਿਲਦੀਆਂ ਸੀ, ਜਿਨ੍ਹਾਂ 'ਚ ਖੰਡ, ਲੂਣ, ਮਿਰਚ, ਚਾਹ, ਮਸਾਲਾ, ਹਲਦੀ, ਕੱਪੜਾ, ਮਿੱਟੀ ਦਾ ਤੇਲ ਵਗੈਰਾ ਸਾਰੀਆਂ ਚੀਜ਼ਾਂ ਮਿਲਦੀਆਂ ਸੀ। ਉਹ ਸਾਰੀਆਂ ਇੱਥੋਂ ਦੀਆਂ ਸਰਕਾਰਾਂ ਨੇ ਖਾ ਲਈਆਂ ਤੇ ਅਖੀਰ ਨੂੰ ਆ ਕੇ 5 ਕਿਲੋ ਕਣਕ ਤੇ ਟਿਕੀ ਹੈ, ਜੋ ਕਿ ਮਜ਼ਦੂਰਾਂ ਨਾਲ ਮਜ਼ਾਕ ਕੀਤਾ ਜਾ ਰਿਹਾ। ਅਸੀਂ ਡਿਮਾਂਡ ਕਰਦੇ ਹਾਂ ਵੀ ਜਿਹੜੀ ਸਾਡੀ ਪਹਿਲਾਂ ਵਾਲੀ ਚੱਲਦੀ ਸੀਗੀ 14 ਚੀਜ਼ਾਂ, ਉਹ 14 ਦੀਆਂ 14 ਜਿੰਨੀਆਂ ਵੀ ਰਸੋਈ ਨਾਲ ਸੰਬੰਧਿਤ ਚੀਜ਼ਾਂ ਹੈ, ਉਹ ਸਾਨੂੰ ਸਬਸਿਡੀ ਤੇ ਉਦਾਂ ਹੀ ਦੇਣੀਆਂ ਚਾਲੂ ਕੀਤੀਆਂ ਜਾਣ। ਇਹਦੇ ਨਾਲ ਅੱਗੇ ਸਕੂਲਾਂ ਦੇ ਅੰਦਰ ਲਗਾਤਾਰ ਸਰਕਾਰ ਸਰਕਾਰੀ ਸਕੂਲਾਂ ਨੂੰ ਖਤਮ ਕਰ ਰਹੀ ਹੈ। ਉਹ ਇੱਕ ਦੂਜੇ ਸਕੂਲਾਂ 'ਚ ਮਰਜ ਕਰਕੇ ਇਹਨਾਂ ਦੀ ਗਿਣਤੀ ਲਗਾਤਾਰ ਘਟਾਈ ਜਾ ਰਹੀ ਆ। ਤਾਂ ਉਹਦਾ ਮਾਇਨਾ ਇਹ ਆ ਕਿ ਜਿਹੜੇ punjab ਦੇ ਸਾਡੇ ਲੱਖਾਂ ਬੱਚੇ ਆ, ਉਹ ਪੜ੍ਹਾਈ ਖੁਣੋਂ ਰਹਿ ਜਾਣੇ। ਤਾਂ ਇਹ ਜਿਹੜੀ ਹੈ ਨਿੱਜੀਕਰਨ ਦਾ ਮਸਲਾ, ਜਿਹੜੇ ਧੜਾ ਧੜ ਸਕੂਲ ਖੁੱਲ੍ਹ ਰਹੇ ਆ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਪ੍ਰਾਈਵੇਟ ਸਕੂਲ, ਇਹਨਾਂ ਨੂੰ ਬੰਦ ਕੀਤਾ ਜਾਏ ਤੇ ਸਰਕਾਰੀ ਸਕੂਲਾਂ ਦੇ ਅੰਦਰ ਜਿੰਨਾ ਬੈਕਲਾਗ ਟੀਚਰਾਂ ਦਾ ਪਿਆ ਹੈ, ਉਹਨੂੰ ਭਰਿਆ ਜਾਵੇ ਔਰ ਜਿਹੜਾ ਪ੍ਰਾਈਵੇਟ ਭਰਤੀ ਬੰਦ ਕੀਤੀ ਜਾਏ, ਸਰਕਾਰੀ ਤੌਰ ਤੇ ਉਹ ਭਰ ਕੇ ਉਹਨਾਂ ਲੋਕਾਂ ਮੁੰਡਿਆਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਏ ਤੇ ਬੱਚਿਆਂ ਦੀ ਪੜ੍ਹਾਈ ਵਧੀਆ, ਇੱਕ ਮਿਆਰੀ ਪੜ੍ਹਾਈ ਦਿੱਤੀ ਜਾਵੇ। ਇਸ ਦੇ ਨਾਲ ਬੁਢਾਪਾ ਪੈਨਸ਼ਨ ਦੀ ਅਸੀਂ ਗੱਲ ਕਰਦੇ ਹਾਂ। ਤਾਂ ਸਾਥੀਓ, ਜਿਹੜੀ ਬੁਢਾਪਾ ਪੈਨਸ਼ਨ ਹੈ, ਅੱਜ ਜਿਹੜੀ ਬੁਢਾਪਾ ਪੈਨਸ਼ਨ ਦੀ ਸਾਡੀ ਉਮਰ ਆ, ਉਹ 65 ਸਾਲ ਲਿਖੀ ਹੈ। ਤਾਂ ਸਾਡੀ ਔਸਤ ਉਮਰ ਹਿੰਦੁਸਤਾਨ ਦੀ 65 ਸਾਲ ਵੀ ਨਹੀਂ ਗੀ, ਘੱਟ ਹੈ। ਇਹਦਾ ਮਤਲਬ ਇਹ ਵੀ ਪੈਨਸ਼ਨ ਲੈਣੀ ਕਿਹੜੀ ਆ, ਉਹਨੇ ਸਾਲ 6 ਮਹੀਨਿਆਂ 'ਚ ਮਰ ਜਾਣਾ, ਪੈਨਸ਼ਨ ਜਦੋਂ ਉਹਨੂੰ ਮਿਲਣੀ ਆ। ਤਾਂ ਅਸੀਂ ਇਹ ਗੱਲ ਕਰਦੇ ਹਾਂ, ਜਿਹੜੀ ਬੁਢਾਪਾ, ਵਿਧਵਾ, ਅੰਗਹੀਣ ਤੇ ਆਸ਼ਰਿਤ ਪੈਨਸ਼ਨ ਹੈ, ਇਹ ਘੱਟੋ ਘੱਟ 5000 ਰੁਪਈਆ ਹੋਣੀ ਚਾਹੀਦੀ ਹੈ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ।
ਤੇ ਅੱਜ ਦੀ ਜਿਹੜੀ ਸਾਨੂੰ ਮਿਲਦੀ ਪੈਨਸ਼ਨ ਹੈ, 1500 ਰੁਪਈਆ ਪੈਨਸ਼ਨ ਮਿਲਦੀ ਹੈ, ਜਦੋਂ ਕਿ ਆਪ ਦੀ ਸਰਕਾਰ ਜਿਹੜੀ ਮੌਜੂਦਾ ਇਸ ਵੇਲੇ ਰਾਜ ਕਰ ਰਹੀ ਹੈ, ਉਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ 2500 ਰੁਪਈਆ ਅਸੀਂ ਤੁਹਾਨੂੰ ਪੈਨਸ਼ਨ ਦੇਵਾਂਗੇ, ਪਰ ਉਹ ਆਪਣੇ ਕਹਿਣ ਤੇ ਵੀ ਪੂਰੇ ਨਹੀਂ ਆਉਂਦੇ। 5000 ਦਾ ਅਸੀਂ ਡਿਮਾਂਡ ਕਰਦੇ ਆ, ਕਿਉਂਕਿ ਅਸੀਂ ਤਾਂ ਆਪਦੀ ਲੋੜ ਮੁਤਾਬਕ ਡਿਮਾਂਡ ਕਰਨੀ ਆ, ਪਰ ਉਹ ਆਪਣੇ ਕੀਤੇ ਤੋਂ ਵੀ ਮੁੱਕਰੇ ਬੈਠੇ ਆ। ਉਹ 2500 ਤਾਂ ਜਿਹੜੀ ਉਮਰ ਆ, ਅਸੀਂ ਇੱਕ ਡਿਮਾਂਡ ਕਰਦੇ ਵੀ ਜਿਹੜੀ ਔਰਤ ਦੀ ਉਮਰ ਆ ਪੈਨਸ਼ਨ ਦੀ, ਉਹ ਘੱਟੋ ਘੱਟ 55 ਸਾਲ ਹੋਵੇ ਤੇ ਮਰਦ ਦੀ 58 ਸਾਲ ਤੋਂ ਪੈਨਸ਼ਨ ਲੱਗੇ। ਇਹ ਆ। ਇਸ ਦੇ ਨਾਲ ਬਾਕੀ ਹੋਰ ਮੰਗਾਂ ਹੈ, ਉਹਨਾਂ ਸਾਰੀਆਂ ਮੰਗਾਂ ਦੇ ਸਿਲਸਿਲੇ 'ਚ ਜਿਹੜਾ ਅਸੀਂ ਇਹ ਮੰਗ ਪੱਤਰ ਅੱਜ ਦੇ ਕੇ ਚੱਲੇ ਆ। ਦੂਸਰੀ ਇੱਕ ਮੰਗ ਆ ਜਿਹੜੀ ਪਿੰਡ ਅਜਿੱਤ ਗਿੱਲ ਆ ਸਾਡਾ, ਜਿਹੜਾ ਜੈਤੋ ਦੇ ਬਿਲਕੁਲ ਨਾਲ 4-5 ਕਿਲੋਮੀਟਰ ਤੇ ਆ, ਉੱਥੋਂ ਦੇ ਜਿਹੜਾ ਇੱਕ ਮੇਟ ਹੈ ਪੁਰਾਣਾ, ਜਿਹੜਾ 2012 ਤੋਂ ਲੈ ਕੇ ਅੱਜ ਤੱਕ ਨਰੇਗਾ ਦੀ ਇੱਕ ਪਾਰਟੀ ਚਲਾ ਰਿਹਾ, ਜਿਹਦੇ 'ਚ ਘੱਟ ਘੱਟ 70-80 ਬੰਦੇ ਕੰਮ ਕਰਦੇ ਉਹਦੇ ਕੋਲ। ਅੱਜ ਉਹ ਪਿੰਡ ਦਾ ਜਿਹੜਾ ਸਰਪੰਚ ਹੈ, 30 ਬੰਦੇ ਲੈ ਕੇ ਆਪਦੀ ਇੱਕ ਵੱਖਰੀ ਪਾਰਟੀ ਬਣਾਈ ਬੈਠਾ ਹੈ। ਔਰ ਉਹ ਜਿਹੜਾ ਇੱਥੋਂ ਦਾ ਬੀਡੀਓ ਆ, ਉਹ ਜਿਹੜੀ 80 ਬੰਦਿਆਂ ਦੀ ਆਈਡੀ ਖੋਹ ਕੇ 30 ਬੰਦਿਆਂ ਵਾਲਿਆਂ ਨੂੰ ਦੇ ਰਿਹਾ, ਜਦੋਂ ਕਿ ਕਾਨੂੰਨਨ ਤੌਰ ਤੇ ਜਦੋਂ ਨਵੀਂ ਇੱਕ ਨਰੇਗਾ ਦੇ ਅੰਦਰ ਪਾਰਟੀ ਸ਼ੁਰੂ ਕਰਨੀ ਆ ਤਾਂ ਉਹਦੇ ਚ ਘੱਟੋ ਘੱਟ 50 ਬੰਦੇ ਜ਼ਰੂਰੀ ਆ ਕਾਨੂੰਨ ਮੁਤਾਬਕ। ਤਾਂ ਜਦੋਂ ਕਿ ਉਹਦੇ ਕੋਲ ਇਹ ਸ਼ਰਤ ਵੀ ਪੂਰੀ ਨਹੀਂ ਹੁੰਦੀ, ਪਰ ਉਹ ਆਈਡੀ ਸਾਥੀ ਨਾ ਉਹ ਗੁਰਮੀਤ ਸਿੰਘ ਤੋਂ ਖੋਹ ਕੇ ਉਹ ਦੂਸਰੇ ਨੂੰ ਦਿੱਤੀ ਜਾ ਰਹੀ ਆ, 30 ਬੰਦਿਆਂ ਵਾਲੇ ਨੂੰ। ਅੱਜ ਅਸੀਂ ਆਏ ਸੀ, ਪਰ ਉਹ ਛੁੱਟੀ ਹੋਣ ਕਰਕੇ ਅਸੀਂ ਬੀਡੀਓ ਸਾਹਿਬ ਨੂੰ ਮਿਲ ਨਹੀਂ ਰਹੇ। ਤਾਂ ਮੰਗਲਵਾਰ ਨੂੰ ਅਸੀਂ ਬੀਡੀਓ ਸਾਹਿਬ ਨੂੰ ਮਿਲਾਂਗੇ। ਜੇਕਰ ਉਹ ਸਾਡੀ ਗੱਲ ਨਹੀਂ ਮੰਨਦਾ ਜਿਹੜੀ ਜਾਇਜ਼ ਹੈ, ਤਾਂ ਫਿਰ ਅਸੀਂ ਲਗਾਤਾਰ ਬੀਡੀਓ ਦਫ਼ਤਰ ਦਾ ਘਿਰਾਓ ਕਰਕੇ ਰੱਖਾਂਗੇ, ਦਿਨ ਰਾਤ ਦਾ ਧਰਨਾ ਲਾਵਾਂਗੇ। ਜਦੋਂ ਤੱਕ ਉਹ ਸਾਡੀ ਮੰਗ ਮੰਨਦਾ ਨਹੀਂ ਜਿਹੜੀ ਜਾਇਜ਼ ਹੈ, ਉਦੋਂ ਤੱਕ ਅਸੀਂ ਉਹਦਾ ਖਹਿੜਾ ਨਹੀਂ ਛੱਡਾਂਗੇ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੀ ਆਈਡੀ ਖੋਹ ਕੇ ਵੀ ਦੂਸਰਿਆਂ ਨੂੰ ਦਿੱਤੀ ਗਈ ਆ, ਉਸ ਬਾਰੇ ਇਹਨਾਂ ਨੂੰ ਕੋਈ ਜਾਣਕਾਰੀ ਦਿੱਤੀ ਗਈ ਸੀਗੀ ਜਦੋਂ ਆਈਡੀ ਇਹਨਾਂ ਦੀ ਖੋਹੀ ਗਈ ਜਾਂ ਕੋਈ ਨੋਟਿਸ ਵਗੈਰਾ ਦਿੱਤਾ ਗਿਆ?
ਕੁਛ ਨਹੀਂ, ਇਹਨਾਂ ਨੂੰ ਉਹਨਾਂ ਨੇ ਕੀ ਕਹਿਣਾ ਸੀ, ਇਹ ਤਾਂ ਗੱਲ ਹੀ ਮੁਕਾਤੀ ਉਹਨਾਂ ਨੇ। ਇਹਦੇ 'ਚ ਜਿਹੜਾ ਰਾਜਨੀਤਿਕ ਦਖਲਅੰਦਾਜ਼ੀ ਵੀ ਹੈਗੀ ਆ, ਔਰ ਮੈਂ ਜਿੱਥੋਂ ਤੱਕ ਸਮਝਦਾ ਇਹ ਸਾਰਾ ਹੋਇਆ ਹੀ ਰਾਜਨੀਤਿਕ ਦਖਲਅੰਦਾਜ਼ੀ ਨਾਲ ਜੀ ਹਾਂ।
ਠੀਕ ਹੈ, ਤੇ ਆਪਾਂ ਐਮਐਲਏ ਸਾਹਿਬ ਤੋਂ ਵੀ ਆਹੀ ਮੰਗ ਕਰਦੇ ਆ ਵੀ ਇਹਨਾਂ ਦੀ ਜਲਦ ਤੋਂ ਜਲਦ ਆਈਡੀ ਚਲਾਈ ਜਾਵੇ।
ਬਿਲਕੁਲ, ਇਹੀ ਡਿਮਾਂਡ ਕਰਦੇ ਹਾਂ ਆਪਾਂ ਤਾਂ। ਐਮਐਲਏ ਸਾਹਿਬ ਨੂੰ ਵੀ ਗੱਲ ਦੱਸੀ ਹੈ ਵੀ ਇਹ ਜਿਹੜਾ ਮਸਲਾ ਹੱਲ ਕਰੋ, ਵਰਨਾ ਫਿਰ ਇਹ ਮਸਲਾ ਇਹ ਲੜਾਈ ਦਾ ਰੂਪ ਧਾਰ ਜਾਣਾ ਇਹਨੇ। ਤੇ ਲਗਾਤਾਰ ਫਿਰ ਸਾਡਾ ਜਥੇਬੰਦੀ ਵੱਲੋਂ ਜਿਹੜੀ ਸਾਡਾ ਸੰਘਰਸ਼ ਦਾ ਕੰਮ ਹੈ, ਅਸੀਂ ਤਾਂ ਫਿਰ ਸੰਘਰਸ਼ ਕਰਨਾ, ਹੋਰ ਤਾਂ ਸਾਡੇ ਕੋਲ ਕੋਈ ਹਥਿਆਰ ਹੀ ਕੋਈ ਨਹੀਂ।
ਜੀ, ਆਪਣੀ ਜਦੋਂ ਆਈਡੀ ਬੰਦ ਕੀਤੀ ਗਈ ਸੀ, ਆਪਾਂ ਕਿਸੇ ਨੂੰ ਕੋਈ ਵੀ ਸੂਚਨਾ ਦਿੱਤੀ ਸੀ ਇਸ ਬਾਰੇ ਜਾਂ ਬੀਡੀਓ ਦਫ਼ਤਰ ਗਏ ਸੀ ਆਪਾਂ?
ਨਹੀਂ ਜੀ, ਇਹਨਾਂ ਨੇ ਆਟੋਮੈਟਿਕ ਬੰਦ ਕਰਾਤੀ ਪਿੱਛੋਂ ਆਈਡੀ ਉਹਨਾਂ ਨੇ।
ਨਹੀਂ, ਤੁਸੀਂ ਵੀ ਬੀਡੀਓ ਦਫ਼ਤਰ ਜਾ ਕੇ ਪੁੱਛਿਆ ਨਹੀਂ ਵੀ ਇਹ ਆਈਡੀ ਬੰਦ ਕਿਉਂ ਕੀਤੀ ਗਈ ਹੈ?
ਪੁੱਛਿਆ ਸੀਗਾ ਜੀ ਮੈਂ ਜਾ ਕੇ, ਉਹ ਕਹਿੰਦੇ ਵੀ ਐਮਐਲਏ ਸਾਹਿਬ ਨੇ ਬੰਦ ਕਰਾਈ ਵੀ ਹੈ, ਅਮੋਲਕ ਦਾ ਨਾਮ ਲਿਆ ਇਹਨਾਂ ਨੇ।
ਵੀ ਕੋਈ ਕੰਪਲੇਂਟ ਵਗੈਰਾ ਹੋਈ ਸੀ ਆਪਣੇ ਖਿਲਾਫ ਕਿ ਜਾਂ ਵੈਸੇ ਹੀ?
ਕੋਈ ਕੰਪਲੇਂਟ ਨਹੀਂ, ਕੁਛ ਨਹੀਂ ਜੀ। ਜੇ ਕੰਪਲੇਂਟ ਹੁੰਦੀ ਤਾਂ ਫਿਰ ਮੈਨੂੰ ਸੱਥ ਸੱਦਦੇ ਜੀ, ਇਕੱਠ ਕਰਦੇ ਜੀ, ਮੈਨੂੰ ਕੋਈ ਪਿੰਡ ਦਾ ਸਰਪੰਚ ਹੁੰਦਾ, ਕਾਹਦੇ ਵਾਸਤੇ ਹੁੰਦਾ ਉਹ?
ਉਹ ਫੈਸਲੇ ਕਰਨ ਵਾਸਤੇ ਹੁੰਦਾ, ਮੈਨੂੰ ਸਾਦਾ ਉੱਥੇ ਸੱਥ ਦੇ ਵਿੱਚ ਵੀ ਤੂੰ ਆਇਆ ਗਲਤ ਬੋਲਦਾ, ਫਲਾਨਾ ਬੋਲਦਾ। ਇਹਨਾਂ ਨੇ ਬਸ ਆਟੋਮੈਟਿਕ ਹੀ ਆ ਮੇਰੇ ਬਿਨਾਂ ਇੱਕ ਕਹੇ ਦੱਸੇ ਤੋਂ ਆਈਡੀ ਬੰਦ ਕਰਤੀ ਹੈ ਤੇ ਇਹਨਾਂ ਨੇ ਆਪਦਾ ਮੁੜ ਕੇ ਕੰਮ ਚਲਾ ਲਿਆ।
ਠੀਕ ਹੈ ਜੀ। ਤੇ ਆਪਾਂ ਵੀਡੀਓ ਦਫ਼ਤਰ ਵੀ ਵੀਡੀਓ ਆਪਾਂ ਨੂੰ ਮਿਲਿਆ ਸੀ ਕਿ ਨਹੀਂ ਜਦੋਂ ਵੀਡੀਓ ਦਫ਼ਤਰ ਗਏ ਤਾਂ?
ਨਹੀਂ ਜੀ, ਮੈਨੂੰ ਮਹੀਨਾ ਹੋ ਗਿਆ ਗੇੜੇ ਮਾਰਦੇ ਨੂੰ, ਪਰ ਵੀਡੀਓ ਦਫ਼ਤਰ ਨਹੀਂ ਮਿਲਿਆ ਮੈਨੂੰ। ਵੀਡੀਓ ਸਾਹਿਬ ਹੈ ਨਹੀਂ, ਕਹਿ ਦਿੰਦਾ ਫਰੀਦਕੋਟ ਗਏ ਆ, ਫਰੀਦਕੋਟ ਗਏ ਆ।
ਵੀ ਛੁੱਟੀ ਤੇ ਕਹਿ ਦਿੰਦੇ ਆ ਚੱਲ ਰਹੇ ਆ। ਅੱਜ ਕਿੰਨੇ ਦਿਨ ਹੋ ਗਏ ਆ?
ਅੱਜ ਮੈਨੂੰ ਹੋ ਗਏ 30-40 ਦਿਨ।
30-40 ਦਿਨ ਤੋਂ ਵੀ ਛੁੱਟੀ ਤੇ ਹੀ ਕਹਿ ਰਹੇ ਆ ਵੀ ਛੁੱਟੀ ਤੇ ਚੱਲ ਰਹੇ ਆ। ਠੀਕ। ਹਾਂਜੀ, ਇਹ ਸਨ ਦਿਹਾਤੀ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਤੇ ਬਾਕੀ ਜੋ ਕਿ ਇਹਨਾਂ ਨੇ ਦੱਸਿਆ ਕਿ ਵੀਡੀਓ ਦਫ਼ਤਰ ਵੀ ਕਮ ਸੇ ਕਮ 40-45 ਦਿਨ ਤੋਂ ਛੁੱਟੀ ਤੇ ਚੱਲ ਰਹੇ ਆ ਵੀਡੀਓ ਸਾਹਿਬ, ਤੇ ਉਹਨਾਂ ਨੇ ਅੱਜ ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਸੋਮ ਮੰਗਲਵਾਰ ਤੱਕ ਇਹਨਾਂ ਦੀ ਆਈਡੀ ਚਲਾ ਦਿੱਤੀ ਜਾਊਗੀ। ਜੇਕਰ ਨਾ ਆਈਡੀ ਚਲਾਈ ਗਈ ਤਾਂ ਉਹਨਾਂ ਵੱਲੋਂ ਲੰਬਾ ਸੰਘਰਸ਼ ਕੀਤਾ ਜਾਊਗਾ ਤੇ ਵੀਡੀਓ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ। ਧੰਨਵਾਦ।